ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਤਸਵੀਰਾਂ ਵਿਖਾ ਦਿੰਦੇ ਹਾਂ, ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਦੀਆਂ ਤਸਵੀਰਾਂ ਨੇ, ਜਿੱਥੇ ਲਗਾਤਾਰ ਮੰਥਨ ਬੈਠਕਾਂ ਦਾ ਸਿਲਸਿਲਾ ਜਾਰੀ ਹੈ। ਇੱਕ ਇੱਕ ਕਰਕੇ ਹਲਕਿਆਂ ਵਾਈਜ਼ ਮੰਥਨ ਬੈਠਕਾਂ ਹੁੰਦੀਆਂ ਨਜ਼ਰ ਆ ਰਹੀਆਂ। ਵਿਧਾਇਕ ਜਿਹੜੇ ਮੰਥਨ ਬੈਠਕ ਕਰਕੇ ਬਾਹਰ ਆਏ ਨੇ, ਗੱਲਬਾਤ ਵੀ ਕਰ ਲੈਂਦੇ ਕੀ ਕੁਝ ਰਿਹਾ। ਮੰਥਨ ਬੈਠਕ ਕਾਫੀ ਲੰਬੀ ਚੱਲੀ ਹੈ ਜੀ, ਕੀ ਕੁਝ ਰਿਹਾ ਬੈਠਕ ਦੇ ਵਿੱਚ?
ਕਾਫੀ ਕਾਫੀ ਲੰਬੀ ਚੱਲੀ ਹੈ ਜੀ। ਕੀ ਕਮੀਆਂ ਰਹੀਆਂ, ਕੀ ਖੂਬੀਆਂ ਰਹੀਆਂ, ਉਹਦੇ ਤੇ ਬੜੀ ਚਰਚਾ ਕੀਤੀ ਔਰ ਸੀਐਮ ਸਾਹਿਬ ਨੇ ਇਕੱਲੇ ਇਕੱਲੇ ਬੰਦੇ ਤੋਂ ਪੁੱਛਿਆ ਤੇ ਉਹਦੇ ਵਿੱਚ ਜੋ ਖੂਬੀਆਂ ਰਹੀਆਂ ਉਹ ਅਸੀਂ ਵਧਾਵਾਂਗੇ, ਜੋ ਕਮੀਆਂ ਰਹੀਆਂ ਉਹਨਾਂ ਨੂੰ ਅਸੀਂ ਦੂਰ ਕਰਾਂਗੇ।
ਬਠਿੰਡਾ ਔਰ ਫਰੀਦਕੋਟ ਦੀ ਗੱਲ ਕਰੀਏ, ਖਾਸੀਆਂ ਉਮੀਦਾਂ ਸੀ ਕਿ ਇਸ ਵਾਰ ਦੋ ਹਜ਼ਾਰ ਬਾਈ ਵਾਲਾ ਫਤਵਾ ਉੱਥੇ ਦੀ ਜਨਤਾ ਦਿੰਦੀ ਨਜ਼ਰ ਆਏਗੀ, ਲੇਕਿਨ ਉਹ ਫਤਵਾ ਮਿਲਦਾ ਨਜ਼ਰ ਨਹੀਂ ਆਇਆ। ਕੀ ਕਾਰਨ ਨਿਕਲੇ, ਕੀ ਕੁਝ ਐਨਾਲਾਈਜ਼ ਹੋਇਆ?
ਉਹਦੇ ਵਿੱਚ ਕਾਫੀ ਕੁਝ ਹੋਇਆ। ਅਸਲ ਵਿੱਚ ਫਰੀਦਕੋਟ ਦੀ ਗੱਲ ਕਰੀਏ ਤਾਂ ਇੱਕ ਮੌਕੇ ਤੇ ਲਹਿਰ ਬਣੀ ਆ, ਜਿਸ ਤਰ੍ਹਾਂ ਸਾਡੀ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਸੀ। ਇੱਕ ਪੰਜਾਬ ਦੀ ਇਹ ਫਿਤਰਤ ਆ, ਇਹ ਹੁੰਦਾ ਰਹਿੰਦਾ, ਕੋਈ ਐਸੀ ਗੱਲ ਨਹੀਂ। ਤੇ ਪਰ ਜੇ ਸਾਨੂੰ ਕੋਈ ਉਹਦੇ ਵਿੱਚ ਜੋ ਸਾਨੂੰ ਕਮੀਆਂ ਲੱਗੀਆਂ ਉਹ ਅਸੀਂ ਦੂਰ ਕਰਾਂਗੇ।
ਬਠਿੰਡਾ ਦੇ ਵਿੱਚ ਵੱਡਾ ਦਾਅ ਲੱਗਿਆ ਹੋਇਆ ਸੀ, ਕਿਹਾ ਜਾ ਰਿਹਾ ਸੀ ਕਿ ਹਰਸਿਮਰਤ ਕੌਰ ਬਾਦਲ ਇਸ ਵਾਰ ਜਿੱਤਦੇ ਨਹੀਂ, ਲਈ ਜਿੱਤ ਕੇ ਫਿਰ ਤੋਂ ਲੋਕ ਸਭਾ ਜਾਂਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਜਿੱਤ ਦਾ ਔਰ ਆਮ ਆਦਮੀ ਪਾਰਟੀ ਦੇ ਪਿਛੜਨ ਦਾ ਕਾਰਨ ਕੀ ਰਿਹਾ?
ਉਹਦੇ ਵਿੱਚ ਕੁਝ ਕਮੀਆਂ ਹੀ ਸੀਗੀਆਂ, ਜਿਹਦੇ ਵਿੱਚ ਕੁਝ ਲੋਕਾਂ ਤੱਕ ਸਿੱਧੇ ਤੌਰ ਤੇ ਸਾਡੇ ਐਮਐਲਏ ਸਾਹਿਬਾਨ ਜਿੱਥੇ ਨਹੀਂ ਵੀ ਜਾ ਸਕੇ ਸੀ, ਉਹਨਾਂ ਦੇ ਕਾਰਨਾਂ ਬਾਰੇ ਪਤਾ ਕੀਤਾ ਗਿਆ ਤੇ ਔਰ ਜੋ ਕਾਰਨ ਨਜ਼ਰ ਆਏ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਦੂਰ ਕੀਤੇ ਜਾਣਗੇ।
ਜੀ। ਹੁਣ ਕੀ ਹਦਾਇਤਾਂ ਨੇ, ਅੱਗੇ ਦੀ ਕੀ ਹਦਾਇਤਾਂ ਮਿਲੀਆਂ?
ਅੱਗੇ ਇਹ ਹਦਾਇਤਾਂ ਬਣੀਆਂ ਨੇ ਕਿ ਸਖਤ ਮਿਹਨਤ ਕਰੋ, ਪਿੰਡਾਂ ਜਾਓ, ਘਰਾਂ ਜਾਓ ਔਰ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਉਹ ਬੜੀ ਜਲਦੀ ਹੋਰ ਵੀ ਤੇਜ਼ੀ ਦੇ ਨਾਲ ਕੀਤੇ ਜਾਣਗੇ। ਗਿਆਰਾਂ ਤਰੀਕ ਨੂੰ ਨਹਿਰਾਂ ਦੇ ਵਿੱਚ ਪਾਣੀ ਆ ਜਾਊਗਾ ਔਰ ਕਿਸਾਨੀ ਲਈ ਜਿਸ ਤਰ੍ਹਾਂ ਪਹਿਲਾਂ ਸਹੂਲਤਾਂ ਦਿੱਤੀਆਂ ਜਾ ਰਹੀ ਜਾ ਰਹੀਆਂ ਸੀ, ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੇ ਜਾਣਗੇ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਦਸ ਸੀਟਾਂ ਦੇ ਉੱਪਰ ਜਿਹੜੀ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਉਹਨਾਂ ਦੇ ਉੱਪਰ ਲਗਾਤਾਰ ਮੰਥਨ ਕਰਦੇ ਨਜ਼ਰ ਆ ਰਹੇ ਨੇ। ਹਲਕਾ ਵਾਈਜ਼ ਆ ਮੰਥਨ ਹੋ ਰਹੇ ਨੇ। ਅੱਜ ਬਠਿੰਡਾ ਤੇ ਫਰੀਦਕੋਟ ਦੇ ਜਿਹੜੇ ਲੀਡਰ ਸੀ, ਜਿਹੜੇ ਵਿਧਾਇਕ ਸੀ, ਜਿਹੜੇ ਮੰਤਰੀ ਸੀ, ਉਹਨਾਂ ਨਾਲ ਬੈਠਕਾਂ ਹੋਈਆਂ ਨੇ। ਇੱਕ ਇੱਕ ਕਰਕੇ ਵਿਧਾਇਕ ਅਤੇ ਮੰਤਰੀ ਜਿਹੜੇ ਨੇ ਬਾਹਰ ਆਉਂਦੇ ਨਜ਼ਰ ਆ ਰਹੇ ਨੇ, ਉਹਨਾਂ ਤੋਂ ਵੇਰਵਾ ਲਿੱਤਾ ਜਾ ਰਿਹਾ। ਡਾਇਰੈਕਸ਼ਨ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਲੋਕਾਂ ਦੇ ਵਿੱਚ ਵਿਚਰੋ, ਕੜੀ ਮਿਹਨਤ ਕਰੋ, ਲੋਕਾਂ ਦੀ ਉਮੀਦਾਂ ਤੇ ਖਰੇ ਉਤਰੋ, ਤਾਂ ਹੀ ਆ ਵੋਟ ਬੈਂਕ ਜਿਹੜਾ ਉਹ ਮਜ਼ਬੂਤ ਹੁੰਦਾ ਨਜ਼ਰ ਆਏਗਾ, ਤਾਂ ਹੀ ਜਿਹੜਾ ਵੀਹ ਸੌ ਬਾਈ ਦੇ ਵਿੱਚ ਫਤਵਾ ਮਿਲਿਆ ਸੀ ਉਹ ਫਤਵਾ ਜਿਹੜਾ ਉਹ ਬਰਕਰਾਰ ਰਹੂਗਾ। ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਇੱਕ ਇੱਕ ਕਰਕੇ ਵਿਧਾਇਕ ਜਿਹੜੇ ਨੇ ਉਹ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰ ਰਹੇ ਹਾਂ ਉਹਨਾਂ ਵਿਧਾਇਕਾਂ ਦੇ ਨਾਲ ਕਿ ਆਖਿਰ ਕਿਹੜੀ ਕਿਹੜੀ ਜਿਹੜੀ ਗੱਲ ਹੈ ਉਸ ਦੇ ਉੱਪਰ ਮੰਥਨ ਹੋਇਆ, ਕਿਸ ਢੰਗ ਦੀਆਂ ਅਗਲੀਆਂ ਹਿਦਾਇਤਾਂ ਜਿਹੜੀਆਂ ਨੇ ਉਹ ਜਾਰੀ ਹੋਈਆਂ ਨੇ, ਕਿਉਂਕਿ ਇੱਕ ਇੱਕ ਕਰਕੇ ਵਿਧਾਇਕ ਜਿਹੜੇ ਬਾਹਰ ਆ ਰਹੇ ਨੇ। ਪਿਛਲੇ ਦੋ ਦਿਨਾਂ ਤੋਂ ਇਸੇ ਢੰਗ ਦੇ ਨਾਲ ਮੰਥਨ ਬੈਠਕਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲ ਰਹੀਆਂ ਨੇ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਮੁੱਖ ਮੰਤਰੀ ਜਿਹੜੇ ਨੇ ਇਸੇ ਢੰਗ ਦੇ ਨਾਲ ਮੰਥਨ ਬੈਠਕਾਂ ਜਿਹੜੀਆਂ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਜਿਹੜੇ ਵਿਧਾਇਕ ਬਾਹਰ ਆ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਦਾ ਕੀ ਕੁਝ ਕਹਿਣਾ ਹੈ। ਐਮਐਲਏ ਕੀ ਕਰਕੇ ਬਾਹਰ ਆਉਂਦੇ ਨਜ਼ਰ ਆ ਰਹੇ ਨੇ ਔਰ ਜਿਸ ਢੰਗ ਦੇ ਨਾਲ ਗੱਲਬਾਤ ਵੀ ਕਰਦੇ। ਮੈਮ, ਕੀ ਕੁਝ ਮੰਥਨ ਰਿਹਾ, ਕਿਉਂਕਿ ਕਿਹਾ ਜਾ ਰਿਹਾ ਕਿ ਇੱਕ ਸੌ ਦਸ ਸੀਟਾਂ ਤੇ ਆਮ ਆਦਮੀ ਪਾਰਟੀ ਪਿਛੜੀ, ਉਸ ਦੇ ਉੱਪਰ ਮੰਥਨ ਹੈ ਕਿ ਅੱਗੇ ਕਿਸ ਤਰ੍ਹਾਂ ਮੈਂਡੇਟ ਬਰਕਰਾਰ ਰੱਖਣਗੇ?
ਅ, ਦੇਖੋ ਜੀ, ਜੋ ਅੱਛੇ ਕੰਮ ਕੀਤੇ ਆ ਪਾਰਟੀ ਨੇ, ਉਹਨਾਂ ਨੂੰ ਹੋਰ ਕਿੱਦਾਂ ਅੱਛਾ ਬਣਾਇਆ ਜਾਵੇ ਔਰ ਅ, ਜਿਹੜੇ ਅ, ਕੰਮ ਪਾ- ਕਰ ਰਹੀ ਹੈ ਪਾਰਟੀ, ਉਹਨਾਂ ਨੂੰ ਹੋਰ ਅੱਛੀ ਤਰ੍ਹਾਂ ਅਸੀਂ ਕਿਸ ਤਰ੍ਹਾਂ ਆਪਣੇ ਅ, ਹਲਕਿਆਂ ਦੇ ਵਿੱਚ ਹੋ ਆਪਣੇ ਲੋਕਾਂ ਦੇ ਵਿੱਚ ਲੈ ਕੇ ਆ ਸਕਦੇ ਹਾਂ ਔਰ ਜਿੱਥੇ ਸਾਡੀਆਂ ਕਮੀਆਂ ਰਹੀਆਂ ਉਹਨਾਂ ਨੂੰ ਸੁਧਾਰਾਂਗੇ ਔਰ ਜਿਹੜੇ ਵਧੀਆ ਕੰਮ ਹੋਏ ਔਰ ਜਿਹੜੇ ਹੋਣ ਵਾਲੇ ਆ, ਉਹਨਾਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕਰਾਂਗੇ।
ਕੀ ਐਨਾਲਾਈਜ਼ ਕੀਤਾ, ਕਿੱਥੇ ਕਮੀਆਂ ਰਹੀਆਂ?
ਦੇਖੋ, ਇਹ ਤਾਂ ਅ, ਜੋ ਵੀ ਅ, ਕਮੀਆਂ ਰਹੀਆਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਦੂਰ ਕਰਾਂਗੇ ਔਰ ਜਿੱਥੇ ਵੀ ਕੁਝ ਮੈਸੇਜਸ ਐਦਾਂ ਦੇ ਗਏ, ਅ, ਚਾਹੇ ਉਹ ਕਣਕ ਦੇ ਰਿਗਾਰਡਿੰਗ ਹੋਣ ਜਾਂ ਬ- ਰਾਸ਼ਨ ਕਾਰਡ ਵਾਲੀ ਜੋ ਦਿੱਕਤ ਸੀਗੀ, ਉਹਨਾਂ ਨੂੰ ਜਿਹੜਾ ਹੈਗਾ ਐਨਾਲਾਈਜ਼ ਕੀਤਾ ਔਰ ਉਹਨਾਂ ਨੂੰ ਅ, ਸਹੀ ਕੀਤਾ ਜਾਏਗਾ ਵਿਦਇਨ ਫਿਊ ਡੇਜ਼ ਔਰ ਜੋ ਅੱਛੇ ਕੰਮ ਹੋ ਰਹੇ ਹੈ ਔਰ ਡਿਵੈਲਪਮੈਂਟ ਦੇ ਜਿਹੜੇ ਕੰਮ ਹੈਗੇ ਆ, ਉਹਨਾਂ 'ਚ ਤੇਜ਼ੀ ਲੈ ਕੇ ਆਈ ਜਾਏਗੀ। ਬਸ ਇਹੀ ਜਿਹੜਾ ਸੀਗਾ ਡਿਸਕਸ਼ਨ ਹੋਈ ਹੈ।
ਜੀ ਬਿਲਕੁਲ, ਦੇਖੋ ਆਹੀ ਡਿਸਕਸ਼ਨ ਹੋਈ ਹੈ ਕਿ ਅੱਗੇ ਕਿਸ ਢੰਗ ਦੇ ਨਾਲ ਕੰਮ ਕਰਨਾ ਹੈ, ਉਸੇ ਨੂੰ ਲੈ ਕੇ ਲਗਾਤਾਰ ਬੈਠਕਾਂ ਜਿਹੜੀਆਂ ਨੇ ਉਹ ਜਾਰੀ ਨੇ ਔਰ ਇੱਕ ਇੱਕ ਕਰਕੇ ਜਿਹੜੇ ਐਮਐਲਏ ਵੀ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ।
Thank you.
ਐਮਐਲਏ ਸਾਡੇ ਨਾਲ ਨੇ, ਗੱਲਬਾਤ ਵੀ ਕਰ ਲੈਂਦੇ ਹਾਂ ਉਹਨਾਂ ਨਾਲ ਕਿ ਆਖਿਰ ਉਹਨਾਂ ਦਾ ਕੀ ਕੁਝ ਕਹਿਣਾ। ਹਾਂਜੀ ਸਰ, ਕੀ ਕੁਝ ਰਿਹਾ ਅੱਜ ਦੇ ਮੰਥਨ ਦੇ ਵਿੱਚ?
ਦੇਖੋ, ਜੋ ਪੰਜਾਬ ਦੇ ਵਿੱਚ ਵਾਪਰਿਆ ਘਟਨਾਕ੍ਰਮ ਵਾਪਰੇ, ਇੱਕਦਮ ਜਿਹੜਾ ਹੈਗਾ ਪੰਥਕ ਲਹਿਰ ਬਣ ਕੇ ਉੱਭਰੀ, ਤਾਂ ਉਹਨੂੰ ਜਿਹੜਾ ਹੈਗਾ ਉਹਦੇ 'ਚ ਬਹੁਤ ਸਾਰੇ ਸਾਡੇ ਜਿਹੜੇ ਕੰਮ ਹੈ ਸਰਕਾਰ ਦੇ, ਉਹ ਅਸੀਂ ਗਿਣਾਉਣ 'ਚ ਕਾਮਯਾਬ ਨਹੀਂ ਹੋਏ। ਸੋ ਲੋਕਾਂ ਤੱਕ ਹੁਣ ਪਹੁੰਚਾਵਾਂਗੇ, ਕਿਉਂਕਿ ਬਠਿੰਡੇ ਦੀ ਸੀਟ ਤਾਂ ਤੁਸੀਂ ਲੈ ਲਓ, ਬਾਦਲ ਪਰਿਵਾਰ ਇੱਕ ਏਮਜ਼ ਤੇ ਗੱਲ ਕਰਦਾ ਰਿਹਾ। ਅਸੀਂ ਦੋ ਸਾਲਾਂ ਛੇ ਮੈਡੀਕਲ ਕਾਲਜ ਬਣਾਏ, ਉਹ ਸਾਡੇ ਪ੍ਰਚਾਰਨ ਤੋਂ ਰਹਿ ਗਏ। ਬਹੁਤ ਸਾਰਾ ਜਿਹੜਾ ਸਰਕਾਰ ਦੇ ਕੰਮ ਹੈ ਉਹ ਪ੍ਰਚਾਰਨ ਖੁਣੋਂ ਰਹਿ ਗਏ। ਬਿਜਲੀ ਵੀ ਮੁੱਦਾ ਨਹੀਂ ਬਣਾ ਸਕੇ, ਤਾਂ ਹੋਰ ਬਹੁਤ ਸਾਰੇ ਕੰਮ ਆ ਜਿਹੜੇ ਉਹ ਲੋਕਾਂ ਤੱਕ ਦੱਸਾਂਗੇ ਔਰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਪੰਜਾਬ ਚੋਂ ਸਾਰੀਆਂ ਸਾਰੀਆਂ ਕਲੀਨ ਸਵੀਪ ਕਰਾਂਗੇ।
ਚਲੋ, ਆਉਣ ਵਾਲੇ ਦਿਨਾਂ ਦੇ ਵਿੱਚ ਆ ਕਮੀਆਂ ਜਿਹੜੀਆਂ ਨੇ ਦੂਰ ਹੋਣਗੀਆਂ। Karamjit Anmol ਜਿਹੜੇ ਨੇ ਉਹ ਵੀ ਬਾਹਰ ਆ ਚੁੱਕੇ ਨੇ, ਮੰਥਨ ਹੋ ਰਿਹਾ। ਅਨਮੋਲ ਸਾਹਿਬ, ਕੀ ਕੁਛ ਰਿਹਾ ਅੱਜ ਦੇ ਮੰਥਨ ਦੇ ਵਿੱਚ? ਕਿਉਂਕਿ ਤੁਸੀਂ ਫਿਲਮ ਲਾਈਨ ਤੋਂ ਬਾਅਦ ਰਾਜਨੀਤੀ ਦੇ ਵਿੱਚ ਐਂਟਰੀ ਲੈ ਰਹੇ ਸੀ, ਲੇਕਿਨ ਇੱਥੇ ਜਿਸ ਢੰਗ ਦੇ ਨਾਲ ਉਸ ਤਰ੍ਹਾਂ ਦਾ ਫਤਵਾ ਨਹੀਂ ਮਿਲਿਆ ਜਿਹੜਾ ਸਿੱਧੇ ਤੌਰ ਤੇ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਸੀ।
ਜੀ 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 ਬਸ ਵਧੀਆ ਜੀ, ਆਤਮ ਮੰਥਨ ਕੀਤਾ ਵੀ ਜਿਹੜੀਆਂ ਗਲਤੀਆਂ ਸੀਗੀਆਂ ਉਹ ਸੁਧਾਰਾਂਗੇ ਬਸ ਅੱਗੇ।
ਤੇ ਹੁਣ ਕੀ ਅੱਗੇ ਦਾ ਕੀ ਸੋਚਿਆ ਜੀ?
ਬਸ ਅੱਗੇ ਦਾ ਜੀ ਕੁਝ ਨਹੀਂ।
ਅੱਗੇ ਦਾ ਕੁਝ ਨਹੀਂ ਹਜੇ। ਔਰ ਜਿਸ ਢੰਗ ਦੇ ਨਾਲ ਬਲਕਾਰ ਸਿੰਘ ਵੀ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਦਾ ਕੀ ਕੁਝ ਕਹਿਣਾ ਹੈ। ਸਰ, ਕਿਸ ਤਰ੍ਹਾਂ ਦਾ ਮੰਥਨ ਰਿਹਾ ਜੀ, ਕੀ ਕੁਝ ਰਿਹਾ ਇਸ ਮੰਥਨ ਦੇ ਵਿੱਚ?
ਬਸ ਸਾਰਾ ਹੀ ਕੀਤਾ ਗਿਆ ਵੀ ਵੋਟਾਂ ਜਿਹੜੀਆਂ ਕਿੱਦਾਂ ਪਈਆਂ, ਅੱਗੇ ਨੂੰ ਵਧੀਆ ਸੁਧਾਰ ਕੀਤਾ, ਕਿੱਥੇ ਅ, ਜਿਹੜੀਆਂ ਕ- ਕਮੀਆਂ ਰਹੀਆਂ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਤੇ ਸਰ, ਕਮੀ ਕਿੱਥੇ ਰਹੀ, ਕਮੀ ਕਿੱਥੇ ਰਹੀ?
ਕਮੀ ਬਸ ਕਿਤੇ ਕਹੀਏ ਤਾਂ ਸਾਡੇ ਹਲਕੇ ਤਾਂ ਕਮੀ ਇਹ ਸੀ, ਸਾਨੂੰ ਪਤਾ ਨੀ ਲੱਗਿਆ ਬੂਮ ਆ ਗਿਆ ਜਿਹੜਾ। ਮੈਂ ਤਾਂ ਆਪਦੇ ਹਲਕੇ ਦੱਸ ਸਕਦਾ, ਬਹੁਤ ਵਧੀਆ ਚੱਲ ਰਹੇ ਸੀਗੇ, ਮੁੜ ਕੇ ਥੋੜ੍ਹਾ ਜਿਹਾ ਲੋਕ ਜਿਹੜਾ ਅ, ਅ, ਪ੍ਰਭਾਵਿਤ ਹੋ ਗਿਆ।
ਜੀ ਚਲੋ ਠੀਕ, ਚਲੋ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹ ਵੀ ਬਾਹਰ ਨਿਕਲਦੇ ਨਜ਼ਰ ਆਏ ਨੇ। ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ, ਗੁਰਮੀਤ ਸਿੰਘ ਖੁੱਡੀਆਂ ਦੀਆਂ ਤਸਵੀਰਾਂ ਨੇ। ਜਿਸ ਢੰਗ ਦੇ ਨਾਲ ਤੁਸੀਂ ਵੇਖ ਸਕਦੇ ਹੋ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹ ਬਾਹਰ ਆਉਂਦੇ ਹੋਏ ਨਜ਼ਰ ਆਏ ਔਰ ਸਿੱਧੇ ਤੌਰ ਤੇ ਹਾਲਾਂਕਿ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਖੁੱਡੀਆਂ ਸਾਹਿਬ ਜਿਹੜੇ ਨੇ ਉਹ ਕੀ ਕੁਝ ਕਹਿੰਦੇ ਹੋਏ ਨਜ਼ਰ ਆ ਰਹੇ ਨੇ।
ਉਹ ਐਂ ਵੇਖੋ, ਜੇ ਮੈਂ ਪਹਿਲਾਂ ਹਰਾਤਾ, ਹੁਣ ਉਹਨਾਂ ਦੀ ਵਾਰੀ ਵਾਰੀ ਕੋਈ ਗੱਲ ਹੋ ਜਾਂਦੀ ਹੈ ਵੀ ਜਿੱਥੇ ਜਿੱਥੇ ਲੋੜ ਹੈ ਉੱਥੇ ਉੱਥੇ ਲੋਕਾਂ ਨਾਲ ਮੇਲ ਜੋਲ, ਜੋ ਵੀ ਲੋੜਾਂ ਤਕਰੀਬਨ ਉਹ ਕਰਨਾ।
ਲੇਕਿਨ ਖੁੱਡੀਆਂ ਸਾਹਿਬ, ਕੀ ਕਾਰਨ ਮੰਨਦੇ ਹੋ, ਕਿੱਥੇ ਪਿਛੜੀ ਆਮ ਆਦਮੀ ਪਾਰਟੀ?
ਨਹੀਂ ਜੀ, ਵੇਖੋ, ਨਹੀਂ, ਲੋਕਾਂ ਦਾ ਫੈਸਲਾ ਸੀ, ਫੇਰ ਵੀ ਤੀਹ ਪਰਸੈਂਟ ਵੋਟ ਅਸੀਂ ਲਈ ਹੈ, ਤੀਹ ਪਰਸੈਂਟ congress ਨੇ ਲਈ ਹੈ, ਦੂਜੇ
ਕਿਉਂਕਿ ਕਈ ਹਲਕਿਆਂ ਦੇ ਵਿੱਚ
ਪਰ ਗੱਲ ਗਰੰਟੀਆਂ ਦੀ ਕੀਤੀ ਜਾ ਰਹੀ ਸੀਗੀ, ਗਰੰਟੀਆਂ ਦੀ ਗੱਲ ਕੀਤੀ ਜਾ ਰਹੀ ਸੀ, ਉਹਨੂੰ ਕਿੱਦਾਂ ਦੇਖਿਆ ਜਾਵੇ?
ਲੇਕਿਨ ਵੋਟ ਪਰਸੈਂਟ ਜਿਹੜਾ ਘਟਿਆ, ਜਿਹੜਾ ਵੋਟ ਪਰਸੈਂਟ ਘਟਿਆ,
ਨਹੀਂ, ਤਕਰੀਬਨ ਪੂਰੀਆਂ ਕੀਤੀਆਂ ਵੀ ਹੈ, ਜੇ ਇੱਕ ਅੱਧੀ ਰਹਿ ਗਈ ਤਾਂ ਉਹ ਕਰ ਦੇਣਗੇ ਨਾ।
ਠੀਕ ਹੈ,
ਹੁਣ ਅੱਗੇ ਦੀ ਹਦਾਇਤਾਂ ਕੀ ਨੇ ਜੀ?
ਨਹੀਂ ਜੀ, ਪਾਰਟੀ ਲਈ ਕੰਮ ਕਰੋ ਤਕੜੇ ਹੋ ਕੇ, ਜਿਹੜੀਆਂ ਘਾਟਾਂ ਉਹਨਾਂ ਨੂੰ ਪੂਰਾ ਕਰੀਏ।
ਠੀਕ ਹੈ ਜੀ। ਸੋ ਇਹ ਸਨ।
ਦੇਖੋ, ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉਹ ਵੀ ਬਾਹਰ ਆਉਂਦੇ ਹੋਏ ਨਜ਼ਰ ਆਏ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜਿੱਥੇ ਕਮੀਆਂ ਰਹੀਆਂ ਨੇ ਉਨ ਕਮੀਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ, ਸੀਐਮ ਦੀ ਸਰਕਾਰੀ ਰਿਹਾਇਸ਼ ਦੀਆਂ ਤਸਵੀਰਾਂ ਨੇ, ਵੇਖ ਸਕਦੇ ਹੋ ਇੱਕ ਇੱਕ ਕਰਕੇ ਵਿਧਾਇਕ ਜਿਹੜੇ ਨੇ ਉਹ ਬਾਹਰ ਆਉਂਦੇ ਨਜ਼ਰ ਆ ਰਹੇ ਨੇ, ਲੀਡਰ ਜਿਹੜੇ ਨੇ ਉਹ ਬਾਹਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਬੈਠਕਾਂ ਜਿਹੜੀਆਂ ਨੇ ਉਹ ਖਤਮ ਹੋ ਰਹੀਆਂ ਨੇ, ਮੰਥਨ ਜਿਹੜਾ ਉਹ ਲਗਾਤਾਰ ਜਾਰੀ ਹੈ ਔਰ ਇਸ ਮੰਥਨ ਤੋਂ ਬਾਅਦ ਸੀਐਮ ਖੁਦ ਜਿਹੜੇ ਨੇ ਡਾਇਰੈਕਸ਼ਨਾਂ ਵੀ ਦਿੰਦੇ ਨਜ਼ਰ ਆ ਰਹੇ ਨੇ ਕਿ ਅੱਗੇ ਕਿਸ ਢੰਗ ਦੇ ਨਾਲ ਕੰਮ ਕਰਨਾ ਹੈ। ਐਮਐਲਏ ਬਲਕਾਰ ਸਿੰਘ ਵੀ ਸਾਡੇ ਨਾਲ ਨੇ, ਗੱਲਬਾਤ ਕਰਨਾ। ਸਰ, ਗੱਲ ਥੋੜ੍ਹੀ ਜਿਹੀ ਅਧੂਰੀ ਰਹਿ ਗਈ ਸੀ, ਕਿਸ ਢੰਗ ਦੇ ਨਾਲ ਮੰਥਨ ਹੋਇਆ, ਕੀ ਕਾਰਨ ਰਹੇ ਅਸਲ ਹਾਰ?
ਅਲੱਗ ਅਲੱਗ ਹੈ ਜੀ, ਹਰ ਹਰ ਹਲਕੇ ਦਾ ਅਲੱਗ ਇਸ਼ੂ ਆ ਜੀ। ਜੇ ਅਸੀਂ ਫਰੀਦਕੋਟ ਦੀ ਗੱਲ ਕਰੀ ਗਾਹਾਂ ਜਾ ਕੇ, ਮੈਂ ਤਾਂ ਰਾਮਪੁਰੇ ਦੀ ਗੱਲ ਕਰੂੰਗਾ। ਰਾਮਪੁਰੇ ਦੇ ਵਿੱਚ ਅਕਾਲੀ ਦਲ ਗਿਆਰਾਂ ਹਜ਼ਾਰ ਵੋਟ ਤੇ ਸੁੰਗੜ ਕੇ ਰਹਿ ਗਿਆ, ਉਹ ਬਾਰਾਂ ਸਾਢੇ ਬਾਰਾਂ ਤੇ ਰਹਿ ਗਿਆ congress. ਅਕਾਲੀ ਦਲ ਮਲੂਕਾ ਸਾਹਿਬ ਘਰੇ ਬੈਠ ਗਏ, ਉਹ ਸਾਰੀ ਵੋਟ ਜਿਹੜੀ ਕਨਵਰਟ ਉਧਰ ਦੂਸਰੇ ਪਾਸੇ ਹੋ ਗਈ ਆ। ਹਾਂ ਠੀਕ ਹੈ ਨਾ, ਉਹ ਸਾਰੀ ਵੋਟ ਆ ਜਿਹੜੀ ਅਕਾਲੀ ਦਲ ਦੀ ਵੋਟ ਉਧਰ ਪੈ ਗਈ ਆ। ਚਾਲੀ ਪੰਤਾਲੀ ਹਜ਼ਾਰ ਪੰਤਾਲੀ ਬਿਆਲੀ ਹਜ਼ਾਰ ਵੋਟ ਲੈਂਦੇ ਮਲੂਕਾ ਸਾਹਿਬ, ਅੱਜ ਗਿਆਰਾਂ ਹਜ਼ਾਰ ਤੇ ਰਹਿ ਗਏ, ਉਹ ਵੋਟ ਉਹਨੇ ਉਧਰ ਪਾਤੀ ਆ।
ਜੀ? ਲੇਕਿਨ ਸੀਟ ਤੇ ਫਿਰ ਵੀ ਹਾਰ ਗਏ ਤੁਸੀਂ।
ਨਹੀਂ ਪਤਾ ਕੀ, ਉਹਨਾਂ ਨੇ ਸੋਚਿਆ ਵੀ ਸਾਡੀ ਲੜਾਈ ਤਾਂ ਹੈ ਹੀ ਨਹੀਂ, ਅਸੀਂ ਤਾਂ ਲੜਾਈ 'ਚ ਘਰੇ ਬਹਿ ਗਏ ਆ। ਉਹਨਾਂ ਨੇ ਸੋਚਿਆ ਵੀ ਜਿਹੜਾ ਬਲਕਾਰ ਸਿੱਧੂ ਉਹ ਹੀ ਅੱਗੇ ਲੰਘੇ, ਜੇ ਦੋਨਾਂ ਨੇ ਰਲ ਕੇ, ਮੈਂ ਕਹਿੰਦਾ ਸੁਣਿਆ ਸਾਡੇ congress ਦੇ ਲੀਡਰ ਸਾਹਿਬ ਉਹ ਕਹਿੰਦੇ ਕਹਿੰਦੇ ਮੈਨੂੰ ਨਹੀਂ ਪਾਉਣੀ, ਉਧਰ ਪਾ ਦਿਓ। ਮਿਲ ਕੇ ਉਹਨਾਂ ਨੇ ਇੱਕ ਮੈਚ ਖੇਡਿਆ।
ਲੇਕਿਨ ਸਿੱਧੂ ਸਾਹਿਬ, ਹੁਣ congress ਜਿਹੜੀ ਹੈ ਉਹ ਤੰਜ ਕੱਸਦੀ ਨਜ਼ਰ ਆ ਰਹੀ ਹੈ, ਕਹਿੰਦੇ ਤੇਰਾਂ ਜ਼ੀਰੋ ਦਾ ਵਾਅਦਾ ਕਰਿਆ ਸੀ ਇਹਨਾਂ ਨੇ ਵੀ ਤੇਰਾਂ ਜ਼ੀਰੋ ਆਊਗੀ, ਕਹਿੰਦੇ ਕਾਪੀਆਂ ਤੇ ਲਿਖ ਕੇ ਦਿੰਦੇ ਸੀ, ਲੇਕਿਨ ਕਹਿੰਦੇ ਤਿੰਨ ਤੇ ਸਿਮਟ ਕੇ ਰਹਿ ਗਏ, ਯਾਨੀ ਫਤਵਾ ਲੋਕਾਂ ਨੇ ਦੇਤਾ ਕਿ ਵੀਹ ਸੌ ਬਾਈ ਵਾਲੀ ਗੱਲ ਨਹੀਂ ਹੈ ਹੁਣ।
ਇਹ ਤਾਂ ਅੱਗੇ ਜਾ ਕੇ ਦੱਸਾਂਗੇ ਜੀ। ਪਹਿਲਾਂ ਉੱਨੀ 'ਚ ਵੀ ਹੋਇਆ ਸੀ, ਉੱਨੀ 'ਚ ਵੀ ਫਤਵਾ ਦਿੰਦੇ ਸੀ, ਉੱਨੀ 'ਚ ਸਾਨੂੰ ਕੀ ਕਿੰਨੀ ਪਰਸੈਂਟ ਵੋਟ ਪਈ ਸੀ ਤੇ ਬਾਈ 'ਚ ਆ ਕੇ ਕੀ ਕਰਤਾ ਸੀ। ਉਦੋਂ ਵੀ ਅੱਠ ਸੀਟਾਂ ਲੈ ਕੇ ਗਏ ਸੀ, ਅੱਠ ਸੀਟਾਂ ਲਿਜਾਣ ਦੇ ਬਾਰੇ ਬਾਈ 'ਚ ਕੀ ਹਾਲ ਹੋਇਆ ਉਹਨਾਂ ਦਾ। ਇਹ ਅੱਗੇ ਦੇਖਣ, ਜੇ ਮੈਂ ਆਪਦੇ ਹਲਕੇ ਦੀ ਕਰਾਂ, ਮੈਂ ਹਲਕੇ ਦੇ ਵਿੱਚ ਦੋਨਾਂ ਨੂੰ ਬੁਰੀ ਤਰ੍ਹਾਂ ਸਾਡੇ ਜ਼ਮਾਨਤਾਂ ਜ਼ਬਤ ਹੋ ਗਈਆਂ ਸਾਡੇ ਤਾਂ ਅਕਾਲੀ congress ਦੇ।
ਬਾਜਵਾ ਸਾਹਿਬ ਬਾਜਵਾ ਸਾਹਿਬ ਨੇ ਅਸਤੀਫਾ ਮੰਗਿਆ ਮੁੱਖ ਮੰਤਰੀ ਦਾ।
ਉਹ ਤਾਂ ਮੰਗ ਲੈਣ ਗਾਹਾਂ ਉੱਪਰੋਂ ਵੀ ਮੰਗ ਲੈਣ ਆਪਦੇ ਤਾਂ, ਜਿਹੜੇ ਇਹਨਾਂ ਲੀਡਰ ਆ ਸੈਂਟਰ 'ਚ ਉਹਨਾਂ ਨੂੰ ਮੰਗ ਲੈਣ ਵੀ ਸਰਕਾਰ ਨਹੀਂ ਬਣੀ, ਉਹ ਉਹਨਾਂ ਦੇ ਕਹਿਣ ਥੋੜ੍ਹਾ ਹੁੰਦਾ, ਆਪ ਅਸਤੀਫਾ ਕਿਉਂ ਨਹੀਂ ਦਿੰਦੇ? ਐਦਾਂ ਨਹੀਂ ਹੁੰਦਾ ਕਹਿੰਦਾ, ਉਹ ਤਾਂ ਉਹਨਾਂ ਦਾ ਬੋਲਣਾ ਕੰਮ ਆ, ਸਾਡਾ ਕੰਮ ਆ ਤਕੜੇ ਹੋਣਾ। ਅਸੀਂ ਇਹੀ ਮੰਥਨ ਕੀਤਾ ਵੀ ਜਿੱਥੇ ਘਾਟਾ ਹੈ ਅਸੀਂ ਪੂਰੀਆਂ ਕਰਾਂਗੇ। ਅੱਗੇ ਲੜਾਈ ਲੜਨ ਵਾਸਤੇ ਪੰਜ ਸਾਨੂੰ ਆ ਰਹੀਆਂ ਬਾਈ ਇਲੈਕਸ਼ਨ ਆ ਰਹੀ ਹੈ, ਸਾਡੀ ਸਰਪੰਚਾਂ ਦੀਆਂ ਆ ਰਹੀਆਂ ਚੋਣਾਂ, ਸਰਪੰਚੀ ਦੀਆਂ ਆ ਰਹੀਆਂ, ਨਗਰ ਨਿਗਮ ਦੀਆਂ, ਨਗਰ ਕੌਂਸਲ ਦੀਆਂ ਆ ਰਹੀਆਂ, ਉਹ 'ਚ ਮੈਦਾਨ 'ਚ ਉਤਰਾਂਗੇ।
ਸਿੱਧੂ ਸਾਹਿਬ, ਤੁਸੀਂ ਮੈਦਾਨ 'ਚ ਜਿੱਤਣ ਦੀ ਗੱਲ ਕੀਤੀ, ਇੱਕ ਨਵਾਂ ਭਖਦਾ ਮਸਲਾ ਆਇਆ ਕੰਗਣਾ ਰਣੌਤ ਵਾਲਾ। ਕੰਗਣਾ ਰਣੌਤ ਦਾ ਬਿਆਨ ਆਇਆ, ਕਹਿੰਦੇ ਪੰਜਾਬ ਦੇ ਵਿੱਚ ਮੁੜ ਤੋਂ ਅੱਤਵਾਦ ਆ ਰਿਹਾ, ਮੁੜ ਤੋਂ ਖਾਲਿਸਤਾਨੀ ਮੂਵਮੈਂਟ ਜਿਹੜੀ ਹੈ ਉਹ ਖੜੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਬੀਇੰਗ ਏ ਕਲਾਕਾਰ ਤੁਸੀਂ ਉਸ ਘਟਨਾ ਨੂੰ ਕਿੱਦਾਂ ਦੇਖਦੇ ਹੋ ਔਰ ਉਸ ਤੋਂ ਬਾਅਦ ਜਿਹੜੀ ਬਿਆਨਬਾਜ਼ੀ ਹੋ ਰਹੀ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਬਹੁਤ ਮਾੜਾ ਕੰਗਣਾ ਜੀ ਵਾਸਤੇ, ਕਿਉਂਕਿ ਇੱਕ ਹੁਣ ਲੋਕ ਸਭਾ ਮੈਂਬਰ ਬਣ ਗਏ ਆ, ਜ਼ਿੰਮੇਵਾਰੀ ਮਿਲ ਗਈ ਆ, ਉਹਨਾਂ ਨੂੰ ਨਹੀਂ ਇੱਕ ਸਟੇਟ ਬਾਰੇ ਕਹਿਣਾ ਚਾਹੀਦਾ। ਕਿਸਾਨ ਇੱਕ ਅੰਨਦਾਤਾ, ਕਿਸਾਨ delhi ਤੇ ਜਾ ਕੇ ਇੱਕ ਇੰਨੀ ਵਧੀਆ ਉਹਨਾਂ ਨੇ ਏਕਤਾ ਦਿਖਾਈ, ਉਹਨਾਂ ਨੇ ਮਰਜ਼ਾਦਾ 'ਚ ਰਹਿ ਕੇ ਉੱਥੇ ਜਿਹੜਾ ਧਰਨੇ ਲਾਏ ਆ, ਕੋਈ ਉੱਥੇ ਖਰਾਬੀ ਨਹੀਂ ਕੀਤੀ। ਇੱਕ ਪੰਜਾਬ ਘੁੱਗ ਵਸਦਾ ਪੰਜਾਬ ਆ, ਉਹਦੇ ਤੇ ਦੂਸ਼ਣ ਲਾਉਣੇ ਮਾੜੀ ਗੱਲ ਆ।
ਜੀ।
ਘੁੱਗ ਵਸਦਾ ਪੰਜਾਬ, ਆਪਾਂ ਪੰਜਾਬੀ ਆ ਬੈਠੇ, ਕਿੱਥੇ ਕੀ ਹੋ ਰਿਹਾ, ਉਹਦੇ ਕਹਿਣ ਨਾਲ ਕੁਛ ਨਹੀਂ ਹੁੰਦਾ। ਠੀਕ ਹੈ, ਉਹ ਜਿਹੜੀਆਂ ਗੱਲਾਂ ਕਰ ਰਹੀ ਉਹਦੇ ਕਰਕੇ ਜਿਹੜਾ ਇਹ ਅੱਜ ਉਹਨੂੰ ਨਮੋਸ਼ੀ ਝੱਲਣੀ ਪਈ।
ਹੂੰ ਤੁਸੀਂ ਇਸ ਨਮੋਸ਼ੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿ ਇਸ ਤਰ੍ਹਾਂ ਦੀ ਘਟਨਾ ਹੋਣੀ ਚਾਹੀਦੀ ਹੈ?
ਨਹੀਂ ਨਹੀਂ, ਘਟਨਾ ਦੇਖੋ, ਜੋ ਕੋਈ ਬੰਦਾ ਇੱਦਾਂ ਬੋਲਦਾ ਉਹ ਬੋਲਣਾ ਨਹੀਂ ਚਾਹੀਦਾ ਉਹਨੂੰ। ਜਵਾਨ ਜਦੋਂ ਬੰਦਾ ਵੱਡਾ ਹੋ ਜਾਏ ਨਾ, ਜਿੰਨਾ ਵੱਡਾ ਹੋ ਜਾਏ ਉਹ ਨੀਵਾਂ ਹੋਣਾ ਚਾਹੀਦਾ, ਨਿਮਰਤਾ ਨਾਲ ਵਧੀਆ ਚੰਗੇ ਮਿੱਠੇ ਸ਼ਬਦ ਬੋਲਣੇ ਚਾਹੀਦੇ ਉਹਨੂੰ। ਹਾਂ, ਸ਼ਬਦਾਂ ਦੇ ਵਿੱਚ ਜਿਹੜੀ ਅੱਜ ਕੱਲ੍ਹ ਮੈਂਬਰ ਪਾਰਲੀਮੈਂਟ ਕਲਾਕਾਰ ਹੈ, ਇੱਕ ਐਡੀ ਵੱਡੀ ਅਦਾਕਾਰ ਆ, ਉਹਨੂੰ ਬੋਲਣਾ ਨਹੀਂ ਚਾਹੀਦਾ ਉੱਚਾ। ਕਲਾਕਾਰ ਤਾਂ ਵੈਸੇ ਨਿਮਾਣੇ ਹੁੰਦੇ ਆ, ਹੰਕਾਰ ਸਿਰ ਚੜ੍ਹ ਕੇ ਨਹੀਂ ਬੋਲਣਾ ਚਾਹੀਦਾ।
ਲੇਕਿਨ ਲੇਕਿਨ ਹੁਣ ਉਸ ਸੀ I S F ਦੀ ਜਵਾਨ ਦੇ ਉੱਪਰ ਕਾਰਵਾਈ ਹੋ ਰਹੀ ਹੈ, ਪਰਚਾ ਦਰਜ ਹੋ ਗਿਆ, ਕਿਸਾਨ ਜਥੇਬੰਦੀਆਂ ਕਹਿੰਦੀਆਂ ਅਸੀਂ ਵਿਰੋਧ ਕਰਾਂਗੇ ਜੇ ਪਰਚਾ ਹੋ ਗਿਆ ਤੇ।
ਦੇਖੋ, ਪੰਜਾਬ ਦੀ ਧੀ ਆ, ਉਹਨੂੰ ਪਿਆਰ ਕਰਦੇ ਆ ਲੋਕ। ਜੇ ਉਹਨਾਂ ਨੇ ਕੁਛ ਕੀਤਾ, ਉਹਨੂੰ ਕੀ ਪਤਾ ਅੰਦਰ ਕੀ ਕੁਛ ਬੋਲਿਆ ਹੋਊ, ਕੀ ਜਲੀਲ ਕੀਤਾ ਉਹਨੂੰ। ਜਿਹੜੀ ਇੱਕ ਧੀ ਆਪਦੀ ਨੌਕਰੀ ਦੀ ਪਰਵਾਹ ਨਹੀਂ ਮੰਨੀ, ਉਹਨੂੰ ਕੀ ਪਤਾ ਕਿੰਨਾ ਕੁ ਜਲੀਲ ਕੀਤਾ। ਉਹ ਤੇ ਰਿਕਾਰਡਿੰਗ ਦਿਖਾਉਣੀ ਚਾਹੀਦੀ ਹੈ ਵੀ ਕੀ ਕੁਛ ਬੋਲਿਆ ਉਹਨੂੰ। ਉਹਨੂੰ ਕੌਰ, ਉਹਦਾ ਕੁਲਵਿੰਦਰ ਕੌਰ ਨਾਮ ਆ ਉਹਦਾ, ਉਹ ਕੁਲਵਿੰਦਰ ਹੀ ਹੈ ਨਾ ਉਹਦਾ ਨਾਮ ਆ, ਉਹਦੇ ਨਾਮ ਦੇ ਵਿੱਚ ਕੌਰ ਲੱਗਿਆ। ਕੌਰ ਦੇ ਪ੍ਰਤੀ ਪਤਾ ਨਹੀਂ ਕੀ ਕੁਛ ਸ਼ਬਦ ਕਹਿੰਦੇ। ਮੈਂ ਤਾਂ ਇਹ ਵੀ ਸੁਣਿਆ ਚੈਨਲ ਰਾਹੀਂ ਬੋਲਿਆ ਉਹਨੇ ਵੀ ਇਹ ਖਾਲਸਾ ਨਹੀਂ ਹੈ ਜੀ ਕੌਰ, ਇਹ ਅੱਤਵਾਦੀ। ਮਾੜੀ ਗੱਲ ਹੈ ਜੀ, ਬੋਲਣਾ ਸਹਿਣਾ ਬਹੁਤ ਔਖਾ। ਕੀ ਪਤਾ ਉਹਦੇ ਪਰਿਵਾਰ ਵਾਲੇ, ਮਾਪਿਆਂ ਬਾਰੇ, ਸਾਡੀਆਂ ਮਾਵਾਂ ਬਾਰੇ ਸੌ ਸੌ ਰੁਪਈਆ ਬੋਲਦੀ ਰਹੀ ਆ ਉਹ। ਫਿਰ ਇਹ ਤਾਂ ਹੋਣਾ ਚਾਹੀਦਾ ਸੀ, ਕਿਉਂਕਿ ਮਾੜੀ ਗੱਲ ਆ ਉਹ।
ਚਲੋ, ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਇੱਥੇ ਮੰਥਨ ਦਾ ਦੌਰ ਜਾਰੀ ਹੈ, ਲਗਾਤਾਰ ਬੈਠਕਾਂ ਹੋ ਰਹੀਆਂ ਨੇ, ਵੇਖਣ ਵਾਲੀ ਗੱਲ ਰਹੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਆ ਮੰਥਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਕੀ ਨਵੇਂ ਬਦਲਾਵ ਲੈ ਕੇ ਆਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।